ਲਓ ਜੀ, ਆਪਾਂ ਪਾ ਤਾ ਕਬੂਤਰਾਂ ਨੂੰ ਦਾਣਾ। ਆਹ ਸਾਰਾ ਦਾਣਾ ਮਿਕਸ ਆਪਾਂ ਪਾਈ ਦਾ ਜਿਹੜਾ, ਬਾਕੀ ਕਰ ਲਓ ਚੈੱਕ। ਤੇ ਹੁਣ ਕੱਢਦੇ ਆਂ ਕਬੂਤਰ ਬਾਹਰ, ਤਾਂ ਦਿਖਾਉਂਦੇ ਤੁਹਾਨੂੰ। ਲਓ ਜੀ, ਅੱਧੇ ਨੂੰ ਤਾਂ ਦਾਣਾ ਆਪਾਂ ਖੁੱਡੇ 'ਚ ਹੀ ਪਾ ਤਾ ਆ। ਇਹ ਹੁਣ ਆਪੇ ਖੁੱਡੇ 'ਚ ਅੱਧੇ ਖਾਊਗੇ। ਆ ਸਾਰੀਆਂ ਕਬੂਤਰੀਆਂ ਆਪਣੀਆਂ, ਤੇ ਇੱਧਰ ਹੈਗੇ ਆ ਕਬੂਤਰ ਤੇ ਕੁਛ ਪੱਠੇ ਆ, ਉਹ ਵੀ ਦਿਖਾਉਂਦੇ ਤੁਹਾਨੂੰ। ਆਇਓ, ਆਇਓ, ਆਇਓ। ਲਓ ਜੀ, ਆਪਣੇ ਆਹ ਕਬੂਤਰ ਸਾਰੇ ਬੱਚੇ ਪੱਠੇ ਆ। ਕੱਢਦੇ ਆ ਬਾਹਰ ਆਪਾਂ। ਲਓ ਜੀ, ਆਹ ਆਪਣੇ ਕਬੂਤਰ ਆ ਸਾਰੇ ਬੱਚੇ ਪੱਠੇ ਆ 2026 ਵਾਲੇ। ਇਹ ਹੁਣ ਖਾਊਗੇ ਆਪਣਾ ਦਾਣਾ ਪਾਣੀ। ਆਪਾਂ ਥੋੜ੍ਹੇ ਹੁੰਦੇ ਆ ਸਾਈਡ ਤੇ ਜਰਾ। ਚਲੋ, ਕਰੋ। ਬਾਬੇ ਦੀ ਮਿਹਰ ਨਾਲ ਅੱਜ ਦਿਨ ਤਾਂ ਲੱਗਾ ਆ, ਧੁੱਪ ਤਾਂ ਹੈਗੀ ਆ। ਬਾਕੀ ਅੱਜ ਕੱਢੇ ਆ ਬਾਹਰ, ਦੇਖਦੇ ਆ ਨਵ੍ਹਾਉਣੇ ਵੀ ਆ ਅੱਜ। ਉੱਦਾਂ 2 ਕੁ ਹਫ਼ਤੇ ਹੋ ਗਏ ਨਵ੍ਹਾਇਆਂ ਨੂੰ। ਤੇ ਦਾਣਾ ਪਾਣੀ ਖਾ ਲੈਣ ਸਾਰੇ, ਤਾਂ ਫੇਰ ਕਰਦੇ ਆ। ਇੱਧਰ ਕਬੂਤਰੀਆਂ ਆ ਸਾਰੀਆਂ, ਇੱਧਰ ਪੱਠੇ ਆ, ਕਿਤੇ ਵੱਡੇ ਕਬੂਤਰ ਆ। ਉਹ ਚੈੱਕ ਕਰੋ ਕਬੂਤਰ, ਆਪਾਂ ਇਹ ਵੀ ਫੜਿਆ ਸੀ, ਕਿਸੇ ਦਾ ਆਇਆ ਸੀਗਾ। ਪੁੱਛਿਆ ਪਿੰਡ 'ਚ ਕਈਆਂ ਨੂੰ, ਨਹੀਂ ਹੈਗਾ ਕਿਸੇ ਦਾ ਵੀ, ਫਿਰ ਆਪਾਂ ਰੱਖ ਲਿਆ। ਹੋ ਗਏ 2 ਕੁ ਸਾਲ ਇਹਨੂੰ ਵੀ, ਪਰ ਬੱਚੇ ਐਤਕੀਂ ਲਏ ਹੋਏ ਇਹਦੇ, ਦੋ ਝੋਲੀਆਂ ਲਈਆਂ ਆਪਾਂ। ਤੇ ਬਾਕੀ ਦੇਖੋ, ਇੱਕ ਤਾਂ ਇਹਦੇ ਨਾਲ ਹੀ ਉਹ ਬੱਗਾ ਬੈਠਾ ਬੱਚਾ, ਉਹ ਆ ਇਹਦਾ, ਉਹ ਜਿਹੜਾ ਇਕੱਲਾ ਹੀ ਰਹਿ ਗਿਆ। ਤੇ ਇੱਕ ਆ ਉਹ ਮਖੀਲਾ ਬੱਚਾ ਆ, ਉਹ ਵਾਲਾ, ਇਹਦਾ ਲਾਲ ਚੀਨੇ ਦਾ ਬੱਚਾ ਆ। ਬਾਕੀ ਦੇਖੋ ਦਾਣੇ ਦੂਣੇ ਖਾਂਦੇ ਆ, ਕੀ ਕਰਦੇ ਆ।
ਹਾਲੇ ਤਾਂ ਆਪਾਂ ਵੀ ਇੱਦਾਂ ਹੀ ਉੱਠ ਕੇ ਇੱਧਰ ਨੂੰ ਆ ਗਏ ਸੀ ਕਬੂਤਰਾਂ ਵੱਲ ਨੂੰ। ਹਾਲੇ ਆਪਾਂ ਵੀ ਜਾਣਾ, ਗੁਰਦੁਆਰਾ ਸਾਹਿਬ ਜਾਣਾ ਆ। ਤੇ ਮੈਂ ਕਿਹਾ ਚਲੋ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ ਤੇ ਫੇਰ ਜਾਂਦੇ ਆ। ਬਾਕੀ ਕਰੋ ਚੈੱਕ, ਨਵ੍ਹਾਉਂਦੇ ਧੁਲਾਉਂਦੇ ਇਹਨਾਂ ਨੂੰ ਅੱਜ। ਪੈਰ ਪੂਰ ਬਹੁਤ ਲਿਬੜੇ ਆ ਬਿੱਠਾਂ ਨਾਲ ਇਹਨਾਂ ਦੇ। ਗਿੱਲੀਆਂ ਰਹਿੰਦੀਆਂ ਬਿੱਠਾਂ, ਉਹਦੇ ਕਰਕੇ ਪੈਰ ਕਾਫੀ ਲਿਬੜੇ ਆ ਬੱਚਿਆਂ ਦੇ, ਵੱਡਿਆਂ ਦੇ। ਤੇ ਉਹ ਵੀ ਆਪਾਂ ਲਾਹੁੰਦੇ ਆ, ਲਾਹ ਲੂਹ ਕੇ ਤਾਂ ਕਰਾਂਗੇ ਚੈੱਕ। ਬਾਕੀ ਜਦੋਂ ਸਾਫ਼ ਸੂਫ ਹੋ ਗਏ ਚੰਗੀ ਤਰ੍ਹਾਂ ਤਾਂ ਫੇਰ ਆਪਾਂ ਦਿਖਾਵਾਂਗੇ ਤੁਹਾਨੂੰ। ਆਹ ਵੀ ਕਬੂਤਰ ਆਪਾਂ ਮੁੱਲ ਲਿਆਂਦਾ, 3500 ਦਾ ਜੋੜਾ ਲਿਆਂਦਾ। ਆਹ ਕਬੂਤਰ ਆ, ਤਾਂ ਕਬੂਤਰੀ ਦੀ ਇੱਧਰ ਇਹ ਫੋਕੇ ਆਂਡੇ ਲਾਉਣ ਡਏ, ਇਹਨਾਂ ਦਾ ਜੋੜਾ ਤੋੜ ਦਿੱਤਾ ਖੁਰਾਕ ਪਾ ਕੇ ਸਿਆਲ ਪੂਰੇ। ਤਾਂ ਫੇਰ ਇਹਨਾਂ ਦੇ ਜੋੜੇ ਲਾਵਾਂਗੇ, ਫੇਰ ਦੇਖਾਂਗੇ, ਕਰਾਂਗੇ ਚੈੱਕ ਕੀ ਕਰਦੇ ਆ। ਆਹ ਜਿਹੜਾ ਉੱਪਰ ਲਾਲ ਚੀਨਾ ਬੈਠਾ, ਇਹ ਆਪਣਾ ਫੇਵਰੇਟ ਕਬੂਤਰਾਂ ਚੋਂ ਆ, 52 ਨੰਬਰ ਵਾਲਿਆਂ ਚੋਂ। ਇਹਨਾਂ ਦੇ ਪੱਠੇ ਉੱਡਦੇ ਹੀ ਉੱਡਦੇ ਆ, ਜੋ ਕੁਛ ਮਰਜ਼ੀ ਹੋ ਜਾਵੇ। ਘਰੇ ਨਹੀਂ ਉੱਡੂਗੇ ਤਾਂ ਬਾਹਰ ਉੱਡੂਗੇ, ਚਾਹੇ ਘਰੇ 10 ਮਿੰਟ ਹੀ ਉੱਡਦੇ ਹੋਣ, ਬਾਹਰ ਉੱਡ ਜਾਂਦੇ ਆ।